ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਹੋਰ ਕਵਿਤਾ ਨਾਲ ਤੁਹਾਡੀ ਸਾਂਝ ਪਵਾ ਰਹੇ ਹਾਂ, ਜਿਹੜੀ ਕਿ ਗ਼ਜ਼ਲ ਆਖੀ ਜਾ ਸਕਦੀ ਹੈ, ਜਿਹਨੂੰ ਗ਼ਜ਼ਲ ਆਖਿਆ ਜਾ ਸਕਦਾ ਹੈ। ਅਤੇ ਇਹ ਦੋ ਚੌਵੀ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਚੌਦਾਂ ਨੂੰ ਲਿਖੀ ਗਈ ਸੀ। ਆਓ ਦੋਸਤੋ, ਸਾਂਝ ਪਾਉਂਦੇ ਹਾਂ। ਮੌਕਾ ਨਾ ਮਿਲ ਸਕੇ ਜੇ ਵਾਅਦਾ ਨਿਭਾਉਣ ਦਾ। ਇਹ ਮਤਲਾ ਸਾਨੀ ਹੈ ਜੀ।
ਇੱਧਰ ਤਾਂ ਨਹੀਂ ਆਇਆ ਕਦੇ?
ਨਹੀਂ।
ਮੈਂ ਕਿਹਾ ਕਿਤੇ ਇੱਧਰ ਆਇਆ।
ਮੌਕਾ ਨਾ ਮਿਲ ਸਕੇ ਜੇ ਵਾਅਦਾ ਨਿਭਾਉਣ ਦਾ, ਮਤਲਬ ਇਹ ਨਹੀਂ ਕਿ ਉਹ ਬਾਵਫਾ ਨਹੀਂ। ਤੇ ਮਤਲਾ ਹੈਗਾ ਜੀ, ਨਜ਼ਰ ਹੈ ਤਰਫ ਮੇਰੀ ਦਿਲ ਦਾ ਪਤਾ ਨਹੀਂ, ਘੱਟ ਨਹੀਂ ਖੁਦਾ ਤੋਂ ਜੇਕਰ ਉਹ ਖੁਦਾ ਨਹੀਂ। ਤੇ ਆਪਾਂ ਇਹਨੂੰ ਹੁਣ ਸਹੀ ਪੜ੍ਹਾਂਗੇ। ਅਸਲ 'ਚ ਮੈਥੋਂ ਗਲਤ ਲਿਖਿਆ ਗਿਆ ਸੀਗਾ ਪਹਿਲਾਂ, ਤੇ ਉੱਦਾਂ ਹੀ ਮੈਂ ਪੜ੍ਹਤਾ ਪਹਿਲਾਂ, ਤੇ ਹੁਣ ਮੈਂ ਆਪਾਂ ਸਹੀ ਪੜ੍ਹਾਂਗੇ। ਨਜ਼ਰ ਹੈ ਤਰਫ ਮੇਰੀ ਦਿਲ ਦਾ ਪਤਾ ਨਹੀਂ, ਘੱਟ ਨਹੀਂ ਖੁਦਾ ਤੋਂ ਜੇਕਰ ਉਹ ਖੁਦਾ ਨਹੀਂ। ਮੌਕਾ ਨਾ ਮਿਲ ਸਕੇ ਜੇ ਵਾਅਦਾ ਨਿਭਾਉਣ ਦਾ, ਮੌਕਾ ਨਾ ਮਿਲ ਸਕੇ ਜੇ ਵਾਅਦਾ ਨਿਭਾਉਣ ਦਾ, ਮਤਲਬ ਇਹ ਨਹੀਂ ਕਿ ਉਹ ਬਾਵਫਾ ਨਹੀਂ। ਬਾਵਫਾ ਮਤਲਬ ਵਫਾਦਾਰ। ਰੌਸ਼ਨੀ ਹੀ ਰੌਸ਼ਨੀ ਹੈ ਕਮਰੇ ਦੇ ਅੰਦਰ, ਰੌਸ਼ਨੀ ਹੀ ਰੌਸ਼ਨੀ ਹੈ ਕਮਰੇ ਦੇ ਅੰਦਰ, ਪਰ ਕਮਰੇ ਦੇ ਬਾਹਰ ਰਾਤ ਹੈ, ਹਨੇਰਾ ਨਹੀਂ। ਰੌਸ਼ਨੀ ਹੀ ਰੌਸ਼ਨੀ ਹੈ ਕਮਰੇ ਦੇ ਅੰਦਰ, ਪਰ ਕਮਰੇ ਦੇ ਬਾਹਰ ਰਾਤ ਹੈ, ਹਨੇਰਾ ਨਹੀਂ। ਤੇਰਾ ਤਾਂ ਤੇਰਾ ਹੀ ਸੀ ਅਤੇ ਰਹੇਗਾ। ਮਾਫ਼ ਕਰਨਾ ਦੋਸਤੋ, ਤੇਰਾ ਤਾਂ ਤੇਰਾ ਹੀ ਸੀ, ਹੈ ਅਤੇ ਰਹੇਗਾ, ਪਰ ਹੁਣ ਕੁਝ ਵੀ ਮੇਰਾ ਮੇਰਾ ਰਿਹਾ ਨਹੀਂ। ਮੌਕਾ ਨਾ ਮਿਲ ਸਕੇ ਜੇ ਵਾਅਦਾ ਨਿਭਾਉਣ ਦਾ, ਮਤਲਬ ਇਹ ਨਹੀਂ ਕਿ ਉਹ ਬਾਵਫਾ ਨਹੀਂ। ਆਪਣਾ ਹੈ ਆਪਣਾ ਗੈਰ ਕੋਈ ਗੈਰ ਕੀ, ਆਪਣਾ ਵੀ ਆਪਣਾ ਗੈਰ ਕੋਈ ਗੈਰ ਕੀ, ਆਪਣਾ ਇਸ ਗੈਰ ਨੂੰ ਕਦੇ ਕਿਸੇ ਕਿਹਾ ਨਹੀਂ। ਆਪਣਾ ਆਪਣਾ ਵੀ ਆਪਣਾ ਗੈਰ ਕੋਈ ਗੈਰ ਨਹੀਂ, ਆਪਣਾ ਵੀ ਆਪਣਾ ਗੈਰ ਕੋਈ ਗੈਰ ਨਹੀਂ, ਆਪਣਾ ਇਸ ਗੈਰ ਨੂੰ ਕਦੇ ਕਿਸੇ ਕਿਹਾ ਨਹੀਂ। ਲਿਖ ਲਏ ਅਫਸਾਨੇ ਬਹੁਤ ਆਪਣੀ ਨਮੀ ਦੇ, ਲਿਖ ਲਏ ਅਫਸਾਨੇ ਬਹੁਤ ਆਪਣੀ ਨਮੀ ਦੇ, ਦਰਦ ਕੋਈ ਬੰਜਰਾਂ ਦਾ ਹਾਲੇ ਇੱਥੇ ਲਿਖਿਆ ਨਹੀਂ।
ਲਿਖ ਲਏ ਅਫ਼ਸਾਨੇ ਬਹੁਤ ਆਪਣੀ ਨਮੀ ਦੇ, ਦਰਦ ਕੋਈ ਬੰਜਰਾਂ ਦਾ ਹਾਲੇ ਥੀਂ ਲਿਖਿਆ ਨਹੀਂ। ਬਾਹਰੋਂ ਦੇਖਣ ਨੂੰ ਹੈ ਬਾਕੀਆਂ ਵਰਗਾ ਈ, ਬਾਹਰੋਂ ਦੇਖਣ ਨੂੰ ਹੈ ਬਾਕੀਆਂ ਵਰਗਾ ਈ, ਅੰਦਰੋਂ ਪਰ ਅੰਦਰੋਂ ਥੋੜ੍ਹਾ ਹੋਰ ਹੈ, ਹੋਰਾਂ ਵਰਗਾ ਨਹੀਂ। ਦੇਖਦਾ ਹੁੰਦਾ ਸੀ ਜਿਸ ਅਦਾ ਨਾਲ ਪਹਿਲਾਂ, ਦੇਖਦਾ ਹੁੰਦਾ ਸੀ ਸੋਹਣਾ ਜਿਸ ਅਦਾ ਨਾਲ ਪਹਿਲਾਂ, ਕੱਲ੍ਹ ਉਸਨੇ ਉਸ ਅਦਾ ਨਾਲ ਮੇਰੇ ਵੱਲ ਤੱਕਿਆ ਨਹੀਂ। ਦੇਖਦਾ ਹੁੰਦਾ ਸੀ ਜਿਵੇਂ ਪਹਿਲਾਂ ਜਿਸ ਅਦਾ ਨਾਲ, ਕੱਲ੍ਹ ਉਸਨੇ ਉਸ ਅਦਾ ਨਾਲ ਮੇਰੇ ਵੱਲ ਤੱਕਿਆ ਨਹੀਂ। ਹਰ ਵਾਰ ਸੋਚਦਾ ਉਹ ਕਰਾਂਗਾ, ਆਹ ਕਰਾਂਗਾ, ਹਰ ਵਾਰ ਸੋਚਦਾ ਉਹ ਕਰਾਂਗਾ, ਆਹ ਕਰਾਂਗਾ, ਕੁਝ ਵੀ ਐਸਾ ਵੈਸਾ ਕਿਸਮਤ ਤੋਂ ਕਰਿਆ ਨਹੀਂ। ਗੁਲਾਮ ਹਾਂ ਅਜੇ ਵੀ ਵੰਡੀਆਂ ਦਾ ਵੱਖਰੇਪਣ ਦਾ, ਗੁਲਾਮ ਹਾਂ ਅਜੇ ਵੀ ਵੰਡੀਆਂ ਦਾ ਵੱਖਰੇਪਣ ਦਾ, ਵੱਡੇਪਣ ਦੇ ਗਰੂਰ 'ਚ ਕੋਈ ਸਮ ਲੱਗਿਆ ਨਹੀਂ। ਸਮ ਮਤਲਬ ਬਰਾਬਰ। ਗੁਲਾਮ ਹਾਂ ਅਜੇ ਵੀ ਵੰਡੀਆਂ ਦੇ ਵੱਖਰੇਪਣ ਦਾ, ਗੁਲਾਮ ਹਾਂ ਅਜੇ ਵੀ ਵੰਡੀਆਂ ਦਾ ਵੱਖਰੇਪਣ ਦਾ, ਵੱਡੇਪਣ ਦੇ ਗਰੂਰ 'ਚ ਕੋਈ ਸਮ ਲੱਗਿਆ ਨਹੀਂ। ਖ਼ਬਰ ਹੋ ਗਈ ਲਾਸ਼ ਅਖ਼ਬਾਰ ਦੀ ਅਤੇ ਖ਼ਬਰ ਹੋ ਗਈ ਲਾਸ਼ ਅਖ਼ਬਾਰ ਦੀ ਅਤੇ ਖ਼ਬਰ ਲਾਸ਼ ਦੀ ਲੈਣ ਜ਼ਿੰਦਾ ਕੋਈ ਆਇਆ ਨਹੀਂ। ਖ਼ਬਰ ਹੋ ਗਈ ਲਾਸ਼ ਅਖ਼ਬਾਰ ਦੀ, ਖ਼ਬਰ ਹੋ ਗਈ ਲਾਸ਼ ਅਖ਼ਬਾਰ ਦੀ ਅਤੇ ਖ਼ਬਰ ਲਾਸ਼ ਦੀ ਲੈਣ ਜ਼ਿੰਦਾ ਕੋਈ ਆਇਆ ਨਹੀਂ। ਕੋਈ ਤਾਂ ਸੁਰ ਅਸ਼ੁੱਧ ਮੇਰੀ ਸਰਗਮ ਨਾ ਬਣਨ ਦੇਵੇ, ਕੋਈ ਤਾਂ ਸੁਰ ਅਸ਼ੁੱਧ ਮੇਰੀ ਸਰਗਮ ਨਾ ਬਣਨ ਦੇਵੇ, ਕੁਝ ਤਾਂ ਹੈ ਲਾਜ਼ਮੀ ਜੋ ਰੜਕੇ ਪਰ ਦਿਖਦਾ ਨਹੀਂ। ਕੋਈ ਤਾਂ ਸੁਰ ਅਸ਼ੁੱਧ ਹੈ ਮੇਰੀ ਸਰਗਮ ਨਾ ਬਣਨ ਦੇਵੇ, ਕੁਝ ਤਾਂ ਹੈ ਲਾਜ਼ਮੀ ਜੋ ਰੜਕੇ ਪਰ ਦਿਖਦਾ ਨਹੀਂ। ਮੇਰੀ ਚੁੱਪ ਦਾ ਗਲਤ ਅੰਦਾਜ਼ਾ ਲਾਉਣ ਵਾਲਿਓ, ਮੇਰੀ ਚੁੱਪ ਦਾ ਗਲਤ ਅੰਦਾਜ਼ਾ ਲਾਉਣ ਵਾਲਿਓ, ਸ਼ੁਕਰ ਕਰੋ ਅਜੇ ਤੀਕ ਮੂੰਹ ਆਪਣਾ ਮੈਂ ਖੋਲ੍ਹਿਆ ਨਹੀਂ। ਮੇਰੀ ਚੁੱਪ ਦਾ ਗਲਤ ਅੰਦਾਜ਼ਾ ਲਾਉਣ ਵਾਲਿਓ, ਸ਼ੁਕਰ ਕਰੋ ਮੂੰਹ ਆਪਣਾ ਮੈਂ ਅਜੇ ਤੀਕ ਖੋਲ੍ਹਿਆ ਨਹੀਂ। ਤੇਰੇ ਬਣਾਏ ਬੰਦਿਆਂ 'ਚੋਂ ਹੀ ਹੁਣ ਤੂੰ ਦਿਸੀ ਜਾਂਦਾ, ਤੇਰੇ ਬਣਾਏ ਬੰਦਿਆਂ 'ਚੋਂ ਹੀ ਹੁਣ ਤੂੰ ਦਿਸੀ ਜਾਂਦਾ, ਪਰ ਖਰੇ ਕਿੰਨੇ ਚਿਰ ਤੋਂ ਸੰਗਤ ਵਿੱਚ ਬੈਠਿਆ ਨਹੀਂ। ਤੇਰੇ ਬਣਾਏ ਬੰਦਿਆਂ 'ਚੋਂ ਹੁਣ ਤੂੰ ਦਿਸੀ ਜਾਂਦਾ, ਪਰ ਖਰੇ ਕਿੰਨੇ ਚਿਰ ਤੋਂ ਸੰਗਤ ਵਿੱਚ ਬੈਠਿਆ ਨਹੀਂ। ਮੌਕਾ ਨਾ ਮਿਲ ਸਕੇ ਜੇ ਵਾਅਦਾ ਨਿਭਾਉਣ ਦਾ, ਮਤਲਬ ਇਹ ਨਹੀਂ ਕਿ ਉਹ ਬਾਵਫਾ ਨਹੀਂ। ਧੰਨਵਾਦ ਦੋਸਤੋ।